24x7 News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। 15 ਅਗਸਤ ਦੇ ਮੱਦੇਨਜ਼ਰ ਰੱਖਦੇ ਬਟਾਲਾ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਵੱਲੋਂ ਬਟਾਲਾ ਦੇ ਭੀੜ-ਭਾੜ ਵਾਲੇ ਇਲਾਕਿਆਂ ਦੇ ਵਿੱਚ ਕੀਤਾ ਗਿਆ ਫਲੈਗ ਮਾਰਚ। ਇਸ ਮੌਕੇ ਡੀਐਸਪੀ ਏਡੀ ਸਿੰਘ ਵੱਲੋਂ ਫਲੈਗ ਮਾਰਚ ਦੀ ਅਗਵਾਈ ਕੀਤੀ ਗਈ। ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹ ਫਲੈਗ ਮਾਰਚ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਬਣਾਉਣ ਲਈ ਕੱਢਿਆ ਜਾਂਦਾ ਹੈ ਔਰ ਜਿੰਨੇ ਵੀ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਨੂੰ ਡਰ ਪਾਉਣ ਦੇ ਲਈ ਇਹ ਫਲੈਗ ਮਾਰਚ ਕੱਢੇ ਜਾਂਦੇ ਹਨ। ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਟੁਕੜੀਆਂ ਫਲੈਗ ਮਾਰਚ ਕੱਢ ਰਹੀਆਂ ਹਨ। ਇਹਨਾਂ ਫਲੈਗ ਮਾਰਚ ਕੱਢਣ ਦਾ ਮਕਸਦ ਹੈ ਕਿ 15 ਅਗਸਤ ਦਾ ਦਿਨ ਖੁਸ਼ਹਾਲ ਦੇ ਨਾਲ ਨਿਕਲੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤੁਸੀਂ ਦੇਖ ਰਹੇ ਹੋ 24x7 News Punjab. Batala ਤੋਂ ਅਸ਼ੋਕ ਜਰੇਵਾਲ ਤੇ ਨੀਰਜ ਸ਼ਰਮਾ ਦੀ ਖਾਸ ਰਿਪੋਰਟ।
ਅੱਜ ਜੀ 15 ਅਗਸਤ ਆਉਣ ਵਾਲੀ ਆ ਤੇ ਸੀਨੀਅਰ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ 15 ਅਗਸਤ ਦੇ ਸੰਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ, ਸਾਰੇ ਇਹਨਾਂ ਬਾਜ਼ਾਰਾਂ ਵਿੱਚ, ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ।
ਕੀ ਇਹਦੇ ਵਿੱਚ ਸਰਚ ਕੀਤਾ ਗਿਆ ਜਾਂ ਕਿ ਹੋਰ ਕਿੱਥੇ ਕਿੱਥੇ ਸਰਚ ਕੀਤਾ ਗਿਆ?
ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ, 15 ਅਗਸਤ ਨੂੰ ਖੁਸ਼ੀ-ਖੁਸ਼ੀ ਮਨਾਉਣ। ਜੇ ਕੋਈ ਲਵਾਰਸ ਚੀਜ਼ ਮਿਲਦੀ ਹੈ, ਲਵਾਰਸ ਮੋਟਰਸਾਈਕਲ ਮਿਲਦਾ, ਕੋਈ ਬੈਗ ਮਿਲਦਾ, ਉਹਦੀ ਸਾਨੂੰ ਸੂਚਨਾ ਦੇਣ, ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜੇ, ਇਸ ਕਰਕੇ ਫਲੈਗ ਮਾਰਚ ਕਰ ਰਹੇ ਹਾਂ।
ਇਹਦੇ ਨਾਲ ਕੀ ਸਮਝਦੇ ਹੋ, ਲੋਕਾਂ ਤੇ ਕੀ ਪ੍ਰਭਾਵ ਜਾਏਗਾ?
ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਪੁਲਿਸ ਸਾਡੇ ਨਾਲ 24 ਘੰਟੇ ਤੁਰੀ ਫਿਰਦੀ ਹੈ।
ਇਹ ਤੁਹਾਡੇ ਨੂੰ ਕੋਈ ਸੰਪਰਕ ਕਰਨ ਲਈ ਪੁਲਿਸ, ਆਮ ਲੋਕ ਕੀ ਕਰਨ?
ਸਾਨੂੰ ਸੰਪਰਕ ਕਰਨ ਲਈ SHO ਦਾ ਨੰਬਰ ਹੈ ਜੀ, ਮੇਰਾ ਨੰਬਰ ਹੈ ਜੀ, ਸਿਟੀ SHO ਦਾ, ਸਿਵਲ ਲਾਈਨ ਦਾ ਨੰਬਰ ਹੈ, ਕੰਟਰੋਲ ਰੂਮ ਦਾ ਨੰਬਰ, ਹਰ ਜਗ੍ਹਾ ਨੰਬਰ।
ਚੱਕਰੀ ਬਾਜ਼ਾਰ ਤੋਂ ਇਲਾਵਾ ਸ਼ਹਿਰ 'ਚ ਹੋਰ ਕਿੱਥੇ ਕਿੱਥੇ?
ਉਸ ਤੋਂ ਬਾਅਦ ਸਾਰਾ ਜੀ ਬੈਂਕ ਕਲੋਨੀ ਵਾਲੇ ਪਾਸੇ ਤੋਂ ਨਿਕਲ ਕੇ ਸਾਰਾ ਹਸੀ ਵਾਲਾ ਪੁਲ ਸਾਰਾ ਕਰਾਂਗੇ।
ਲੱਗਦਾ ਕਿ ਜਿਹੜੇ ਜਿਹੜੇ ਨਜਾਇਜ਼ ਅਨਸਰ ਨੇ ਜਾਂ ਗਲਤ ਅਨਸਰ ਨੇ, ਉਹਨਾਂ ਤੇ ਇਸ ਫਲੈਗ ਮਾਰਚ ਦਾ ਪ੍ਰਭਾਵ ਜਾਏਗਾ?
ਬਿਲਕੁਲ ਪਏਗਾ ਜੀ। ਜੇ ਆਮ ਨਾਗਰਿਕ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾੜੇ ਅਨਸਰ ਦੇ ਅੰਦਰ ਵੀ ਤੇ ਭਾਵਨਾ ਹੁੰਦੀ ਹੈ ਵੀ ਮੈਂ ਪੁਲਿਸ ਦੇ ਅੱਗੇ ਨਾ ਜਾਵਾਂ, ਲੋਕਾਂ ਜਾਂ ਪਿੱਛਾਂ।
ਧੰਨਵਾਦ।